ਦੇਖੋ, ਇਹ ਬੰਦੇ ਕਿੰਨੇ ਦਿਲ ਦੇ ਖੁਸ਼ ਨੇ, ਹੈ ਨਾ, ਖੁਸ਼ ਤਬੀਅਤ ਬੰਦੇ ਨੇ ਦਿਲ ਦੇ। ਕਿੱਦਾਂ ਇਹ ਮਤਲਬ ਕਿਸੇ ਦੇ ਵਿਆਹ ਦੇ ਵਿੱਚ ਬਾਹਰ ਖੜ੍ਹ ਕੇ ਭੰਗੜਾ ਪਾਉਣ ਲੱਗੇ ਨੇ। ਅਤੇ ਅੰਦਰੋਂ ਹੁਣ ਇਹ ਢੋਲੀ ਨੂੰ ਆਵਾਜ਼ ਮਾਰੀ ਉਹਨਾਂ ਨੇ, ਅੰਦਰੋਂ ਢੋਲੀ ਸੱਦ ਲੈਣਾ ਇਹਨਾਂ ਨੇ ਹੁਣ। ਦੇਖੋ, ਕਿਸੇ ਦੇ ਵਿਆਹ ਦੇ ਵਿੱਚ ਕਿੰਨਾ ਖੁਸ਼ ਨੇ, ਕਿੰਨਾ ਇੰਜੋਏ ਕਰ ਰਹੇ ਨੇ ਇਹ। ਅਤੇ ਹੁਣ ਇਹਨਾਂ ਨੇ ਦੇਖੋ ਅੰਦਰੋਂ ਢੋਲੀ ਸੱਦਿਆ, ਢੋਲੀ ਆਉਂਦਾ ਪਿਆ, ਸਪੈਸ਼ਲ ਇਹਨਾਂ ਲਈ ਆ ਰਿਹਾ ਢੋਲੀ, ਢੋਲ ਵਜਾਉਣ ਲਈ। ਢੋਲੀ ਬਾਹਰ ਆ ਰਿਹਾ ਅਤੇ ਪੂਰਾ ਜੋਸ਼ 'ਚ ਨੇ ਨੱਚਣ ਲਈ। ਲਓ ਜੀ, ਢੋਲ ਵੱਜਣਾ ਸ਼ੁਰੂ ਹੋ ਗਿਆ। ਉਹਨੂੰ ਕਹਿੰਦੇ ਉੱਥੋਂ ਹੀ ਵਜਾ ਦੇ। ਵੈਸੇ ਇਨਸਾਨ ਹੋਣਾ ਇਸ ਤਰ੍ਹਾਂ ਦਾ ਚਾਹੀਦਾ ਜਿਹੜਾ ਆਪਣਾ ਬਚਪਨ ਨਹੀਂ ਮਰਨ ਦਿੰਦਾ। ਦੇਖੋ ਕਿੱਦਾਂ ਇੰਜੋਏ ਕਰਦੇ ਨੇ।